ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਲਿਬਰਲ ਬਹੁਗਿਣਤੀ ਵਾਲੇ ਖੇਤਰ ਦੇ ਵਿੱਚ ਵੱਧ ਰਹੇ ਨੇ ਅੱਗੇ। ਲਿਬਰਲ ਪੋਲ ਦੇ ਵਿੱਚ ਕੰਜ਼ਰਵੇਟਿਵਾਂ ਤੋਂ 5 ਪੁਆਇੰਟ ਵਧੀ ਅੱਗੇ। 1 ਜਨਵਰੀ ਤੱਕ ਕੈਨੇਡਾ ਦੀ ਆਬਾਦੀ ਵੱਧ ਕੇ 41,528,680 ਤੇ ਪਹੁੰਚੀ। ਆਬਾਦੀ ਵਿਕਾਸ ਦਰ ਦੀ ਰਫ਼ਤਾਰ ਘਟੀ। ਸੁਰੱਖਿਆ ਕਾਰਨਾਂ ਕਰਕੇ Vancouver ਇੰਟਰਨੈਸ਼ਨਲ ਆਟੋ ਸ਼ੋਅ ਨੇ ਟੈਸਲਾ ਨੂੰ ਹਟਾਇਆ। ਕਾਰਜਕਾਰੀ ਨਿਰਦੇਸ਼ਕ ਅਨੁਸਾਰ ਸੁਰੱਖਿਆ ਕਾਰਨਾਂ ਦੇ ਵਿੱਚ ਪ੍ਰਦਰਸ਼ਨਾਂ ਤੇ ਭੰਨ ਤੋੜ ਦੀਆਂ ਸੰਭਾਵਨਾਵਾਂ ਵੀ ਸੀ ਸ਼ਾਮਿਲ। ਜਿੱਥੇ ਖਬਰਾਂ ਵਿਸਥਾਰ ਦੇ ਨਾਲ, ਕੁਝ ਦਿਨਾਂ ਦੇ ਵਿੱਚ ਸੰਘੀ ਚੋਣਾਂ ਦਾ ਐਲਾਨ ਹੋਣ ਦੀ ਸੰਭਾਵਨਾ ਹੈ, ਪਰ ਲਿਬਰਲਸ ਨੂੰ ਚੋਣਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਉਭਾਰ ਦੀ ਉਮੀਦ ਵੀ ਹੈ। ਐਂਗਸ ਰੀਡ ਇੰਸਟੀਚਿਊਟ ਦੇ ਇੱਕ ਨਵੇਂ ਸਰਵੇਖਣ ਦੇ ਵਿੱਚ ਪਾਰਟੀ ਜੋ ਸਾਲਾਂ ਤੋਂ ਸੰਘਰਸ਼ ਕਰ ਰਹੀ ਹੈ ਨੂੰ ਬਹੁਮਤ ਵਾਲੇ ਖੇਤਰ ਦੇ ਵਿੱਚ ਰੱਖਿਆ ਗਿਆ ਹੈ। ਸਰਵੇਖਣ ਦਰਸਾਉਂਦਾ ਹੈ ਕਿ ਲਿਬਰਲਸ ਨੇ ਪੋਲ ਦੇ ਵਿੱਚ 42% ਦੀ ਤੇਜ਼ੀ ਦੇ ਨਾਲ ਜਿੱਤ ਹਾਸਲ ਕਰ ਲਈ ਹੈ, ਜੋ ਕਿ ਕੰਜ਼ਰਵੇਟਿਵਾਂ ਤੋਂ 5 ਅੰਕ ਉੱਪਰ ਮੰਨੀ ਜਾ ਰਹੀ ਹੈ। ਸਿਰਫ 3 ਮਹੀਨੇ ਪਹਿਲਾਂ ਲਿਬਰਲਸ ਦੀ VOTING ਜਿਹੜੀ ਹੈ ਉਹ ਲਗਭਗ ਸਭ ਤੋਂ ਘੱਟ ਯਾਨੀ 16% ਤੇ ਟਿਕੀ ਹੋਈ ਸੀ, ਪਰ ਜਨਵਰੀ ਵਾਂਗ ਐਂਗਸ ਰੀਡ ਇੰਸਟੀਚਿਊਟ ਦੇ ਪ੍ਰਧਾਨ ਸ਼ਾਚੀ ਕੋਰਲ ਕਹਿੰਦੇ ਨੇ ਕਿ ਚੋਣਾਂ ਸਮੇਂ ਦਾ ਸਿਰਫ ਇੱਕ ਸਨੈਪ ਸ਼ਾਟ ਨੇ ਤੇ ਹੁਣ ਅਤੇ ਵੋਟਾਂ ਦੇ ਵਿਚਕਾਰ ਚੀਜ਼ਾਂ ਬਦਲ ਸਕਦੀਆਂ ਨੇ। ਕੋਰਲ ਨੇ ਕਿਹਾ ਹੈ ਕਿ ਜੇਕਰ ਇਹ ਰੁਝਾਨ ਬਣਿਆ ਰਹਿੰਦਾ ਹੈ ਤਾਂ ਅਸੀਂ 2015 ਦੇ ਵਿੱਚ ਲਿਬਰਲ ਪਾਰਟੀ ਨੂੰ ਉਸ ਅਨੁਪਾਤ ਦੇ ਵਿੱਚ ਭਾਰੀ ਬਹੁਮਤ ਦੇਖਾਂਗੇ ਜੋ ਅਸੀਂ ਦੇਖਿਆ ਸੀ, ਔਰ ਇਸ ਲਈ ਇਹ ਕਹਿਣਾ ਸੱਚਮੁੱਚ ਮੁਸ਼ਕਿਲ ਹੈ ਕਿ ਇਹ ਅੰਕੜੇ ਕਾਇਮ ਰਹਿਣਗੇ, ਪਰ ਇਹ ਇੱਕ ਸ਼ਾਨਦਾਰ ਵਾਪਸੀ ਨੂੰ ਦਰਸਾਉਂਦਾ ਹੈ, ਘੱਟੋ ਘੱਟ ਹੁਣ ਲਈ। ਉਹ ਕਹਿੰਦੇ ਨੇ ਕਿ ਜਦੋਂ ਘਰੇਲੂ ਮੁੱਦੇ ਜਿਵੇਂ ਕਿ ਰਹਿਣ ਸਹਿਣ ਦੀ ਲਾਗਤ ਬਹੁਤ ਮਹੱਤਵਪੂਰਨ ਹੈ ਤਾਂ ਕੈਨੇਡੀਅਨਾਂ ਨੇ ਡੋਨਲਡ ਟਰੰਪ ਦੇ ਦੇਸ਼ ਦੀ ਪ੍ਰਭੂਸੱਤਾ ਦੇ ਲਈ ਖਤਰਿਆਂ ਦੇ ਮੁੱਦੇ ਨੂੰ ਆਪਣੇ ਨਾਲ ਜੋੜਿਆ ਹੈ ਤੇ ਇਹ ਲਿਬਰਲ ਪੁਨਰਉੱਥਾਨ ਨੂੰ ਵੀ ਚਲਾ ਰਿਹਾ ਹੈ। ਉਹਨਾਂ ਕਿਹਾ ਕਿ ਅਸੀਂ ਕਾਫੀ ਜਿਹੜੀ ਹੈ ਇਸ ਸੰਬੰਧੀ ਚੁੱਪੀ ਸੁਣੀ ਹੈ, ਪਰ ਅਸਲ ਵਿੱਚ ਕੰਜ਼ਰਵੇਟਿਵਾਂ ਤੋਂ ਬਹੁਤ ਜ਼ਿਆਦਾ ਤਾਂ ਨਹੀਂ ਹੈ। ਉਹ ਐਕਸ ਦਾ ਟੈਕਸ ਚੋਣ ਦੇ ਉੱਤੇ ਕੇਂਦਰਿਤ ਨੇ ਤੇ ਉਹ ਘਰੇਲੂ ਮਾਮਲਿਆਂ ਦੀ ਰਹਿਣ ਸਹਿਣ ਦੀ ਲਾਗਤ ਦੇ ਉੱਤੇ ਵੀ ਕੇਂਦਰਿਤ ਨੇ। ਉਹ ਕਹਿੰਦੇ ਨੇ ਕਿ ਵਪਾਰ ਯੁੱਧ ਦੇ ਮੁੱਦੇ ਤੇ ਕੰਜ਼ਰਵੇਟਿਵਾਂ ਦੇ ਸੰਦੇਸ਼ ਜਿਹੜੇ ਨੇ ਉਹ ਲਿਬਰਲਸ ਵਾਂਗ ਪ੍ਰਭਾਵਿਤ ਨਹੀਂ ਹੋਏ ਹੈ, ਪਰ ਕੋਰਲ ਅੱਗੇ ਕਹਿੰਦੇ ਨੇ ਕਿ ਜੇਕਰ ਮੁਹਿੰਮ ਦੌਰਾਨ ਪੈਸੇ ਦੇ ਮੁੱਦੇ ਕੈਨੇਡੀਅਨਸ ਦੇ ਲਈ ਇੱਕ ਵੱਡੀ ਤਰਜੀਹ ਬਣ ਜਾਂਦੇ ਨੇ ਤਾਂ ਰਣਨੀਤੀ ਕੰਜ਼ਰਵੇਟਿਵਾਂ ਦੇ ਲਈ ਲਾਭਦਾਇਕ ਹੋ ਸਕਦੀ ਹੈ। ਔਰ ਇਸ ਦੌਰਾਨ ਪੋਲ ਫੈਡਰਲ ਐਨਡੀਪੀ ਨੂੰ ਸਿੰਗਲ ਅੰਕਾਂ ਦੇ ਵਿੱਚ ਵੀ ਰੱਖਦਾ ਹੈ, ਸਿਰਫ 9% ਦੇ ਉੱਤੇ। ਕੀ ਲਿਬਰਲਸ ਦੇ ਸਮਰਥਨ ਦੇ ਵਿੱਚ ਬਹੁਤ ਵਾਧਾ ਅਸਲ ਦੇ ਵਿੱਚ ਐਨਡੀਪੀ ਵੋਟਰਾਂ ਦੁਆਰਾ ਪ੍ਰੇਰਿਤ ਹੈ ਜੋ ਜਗਮੀਤ ਸਿੰਘ ਅਤੇ ਐਨਡੀਪੀ ਤੋਂ ਦੂਰ ਹੋ ਰਹੇ ਨੇ? ਬੇਸ਼ੱਕ ਸਾਨੂੰ ਨਹੀਂ ਪਤਾ ਕਿ ਉਹ ਉੱਥੇ ਹੀ ਰਹਿਣਗੇ ਜਾਂ ਉਹ ਐਨਡੀਪੀ ਦੇ ਵਿੱਚ ਵਾਪਸ ਜਾਣ ਵਾਲੇ ਨੇ, ਪਰ ਉਹ ਇਹ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਹੁਣ ਬਹੁਤ ਦਬਾਅ ਹੈ ਕਿ ਉਹ ਉਸ ਅਨੁਸਾਰ ਜੀਣ ਜੋ ਕੈਨੇਡੀਅਨ ਸੋਚਦੇ ਨੇ ਕਿ ਉਹ ਕਰਨ ਦੇ ਸਮਰੱਥ ਹੋ ਸਕਦੇ ਨੇ ਜੋ ਕੈਨੇਡੀਅਨ ਨੂੰ ਇਸ ਮੌਕੇ ਚਾਹੀਦਾ ਹੈ। ਘੱਟ ਗਿਣਤੀ ਵਾਲੇ ਉਮੀਦਵਾਰ ਦੇ ਵਜੋਂ ਚੋਣ ਲੜਨਾ ਇੱਕ ਗੱਲ ਹੈ, ਜਦੋਂ ਤੁਹਾਡੇ ਕੋਲ ਮੁਹਿੰਮ ਦੀ ਗਤੀਸ਼ੀਲਤਾ ਦੇ ਛੋਟੇ-ਮੋਟੇ ਮਾਮਲਿਆਂ ਦੇ ਵਿੱਚ ਬਹੁਤ ਜ਼ਿਆਦਾ ਰਾਜਨੀਤਿਕ ਤਜਰਬਾ ਨਾ ਹੋਵੇ ਤਾਂ ਮੋਹਰੀ ਉਮੀਦਵਾਰ ਦੇ ਵਜੋਂ ਚੋਣ ਲੜਨਾ ਇੱਕ ਗੱਲ ਹੈ। ਕੈਨੇਡਾ ਦੇ ਨਵੇਂ ਚੁਣੇ ਗਏ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਟ੍ਰੇਡ ਵਾਰ ਦੇ ਚਲਦਿਆਂ ਯੂਰਪ ਅਤੇ ਯੂਕੇ ਦਾ ਦੌਰਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਕੈਨੇਡਾ ਦੇ ਵਪਾਰਕ ਸੰਬੰਧ ਯੂਰਪੀਅਨ ਯੂਨੀਅਨ ਅਤੇ ਬ੍ਰਿਟੇਨ ਦੇ ਨਾਲ ਮਜ਼ਬੂਤ ਕਰਨ ਦਾ ਰਾਹ ਜਿਹੜਾ ਉਹ ਪੱਧਰਾ ਕੀਤਾ। ਇਸ ਤੋਂ ਇਲਾਵਾ ਪ੍ਰੋਵਿੰਸਾਂ ਦੇ ਦਰਮਿਆਨ ਵਪਾਰਕ ਅੜਿੱਕੇ ਵੀ ਦੂਰ ਕਰਕੇ ਕੈਨੇਡਾ ਦੀ ਜੀਡੀਪੀ ਦੇ ਵਿੱਚ 200 ਬਿਲੀਅਨ ਡਾਲਰ ਦਾ ਵਾਧਾ ਕਰਨ ਦੀ ਇੱਛਾ ਵੀ ਜ਼ਾਹਰ ਕਰ ਚੁੱਕੇ ਨੇ ਤੇ ਇਸ ਲਈ ਜਿਹੜੀਆਂ ਬੈਰੀਅਰਸ ਹਟਾਏ ਜਾ ਰਹੇ ਨੇ ਤੇ ਪ੍ਰਧਾਨ ਮੰਤਰੀ ਵੱਲੋਂ ਪ੍ਰੋਵਿੰਸਾਂ ਦੇ ਨਾਲ ਵੀ ਲਗਾਤਾਰ ਰਾਬਤਾ ਬਣਾਇਆ ਜਾ ਰਿਹਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਕੈਨੇਡਾ ਭਰ ਦੇ ਸਾਰੇ ਪ੍ਰੀਮੀਅਰਸ ਦੇ ਨਾਲ ਸ਼ੁੱਕਰਵਾਰ ਨੂੰ ਬੈਠਕ ਸੱਦੀ ਗਈ। ਇਸ ਦੀ ਪੁਸ਼ਟੀ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਦਫ਼ਤਰ ਅਤੇ ਓਨਟਾਰੀਓ ਦੇ ਪ੍ਰੀਮੀਅਰਸ ਡਗ ਫੋਰਡ ਨੇ ਕੀਤੀ ਹੈ ਔਰ ਇਹ ਬੈਠਕ ਅਜਿਹੇ ਸਮੇਂ ਸੱਦੀ ਗਈ ਹੈ ਜਦੋਂ ਕਾਰਨੀ ਦੀ ਲੀਡਰਸ਼ਿਪ ਦੇ ਵਿੱਚ ਲਿਬਰਲ ਪਾਰਟੀ ਜਿਹੜੀ ਹੈ ਉਹ ਹਾਲ ਹੀ ਦੇ ਚੋਣ ਸਰਵੇ ਦੇ ਵਿੱਚ ਕੰਜ਼ਰਵੇਟਿਵਸ ਤੋਂ ਅੱਗੇ ਨਿਕਲ ਚੁੱਕੀ ਹੈ ਤੇ ਇਸ ਬੜ੍ਹਤ ਦੇ ਵਿਚਕਾਰ ਉਹਨਾਂ ਦੇ ਵੱਲੋਂ ਜਲਦ ਚੋਣਾਂ ਕਰਾਉਣ ਦੀ ਉਮੀਦ ਕੀਤੀ ਜਾ ਰਹੀ ਹੈ। ਇਹ ਵੀ ਦੱਸਣਯੋਗ ਹੈ ਕਿ ਅਮਰੀਕਾ ਦੇ ਨਾਲ ਵਪਾਰ ਯੁੱਧ ਕਾਰਨ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪ੍ਰੀਮੀਅਰਸ ਦੇ ਨਾਲ ਹਰ ਹਫ਼ਤੇ ਬੈਠਕਾਂ ਦਾ ਦੌਰ ਸ਼ੁਰੂ ਕੀਤਾ ਸੀ। ਜਾਣਕਾਰੀ ਮੁਤਾਬਕ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇਸ਼ ਦੇ ਅੰਦਰ ਵਪਾਰ ਨੂੰ ਸੁਖਾਲਾ ਕਰਨ ਅਤੇ ਟੈਰਿਫਸ ਦੇ ਮੁੱਦੇ ਤੇ ਚਰਚਾ ਦੇ ਲਈ ਪ੍ਰੀਮੀਅਰਸ ਦੇ ਨਾਲ ਆਨਲਾਈਨ ਬੈਠਕ ਕਰਨਗੇ। ਦੱਸ ਦਈਏ ਕਿ ਕੈਨੇਡਾ ਦੀ ਸੰਸਦ 24 ਮਾਰਚ ਤੱਕ ਮੁਲਤਵੀ ਹੈ ਤੇ ਮੰਨਿਆ ਜਾ ਰਿਹਾ ਹੈ ਕਿ ਸਿਟਿੰਗ ਨੂੰ ਬਹਾਲ ਕਰਨ ਤੋਂ ਪਹਿਲਾਂ ਹੀ ਲਿਬਰਲਸ ਦੇ ਵੱਲੋਂ ਚੋਣਾਂ ਦਾ ਸੱਦਾ ਦਿੱਤਾ ਜਾ ਸਕਦਾ ਹੈ, ਕਿਉਂਕਿ ਵਿਰੋਧੀ ਪਾਰਟੀਆਂ ਨੇ ਪਹਿਲਾਂ ਹੀ ਸੰਸਦ ਮੁੜ ਸ਼ੁਰੂ ਹੋਣ ਤੇ ਸਰਕਾਰ ਖਿਲਾਫ ਅਵਿਸ਼ਵਾਸ ਪ੍ਰਸਤਾਵ ਲਿਆਉਣ ਦੀ ਚੇਤਾਵਨੀ ਦਿੱਤੀ ਹੈ। ਬੇਸ਼ੱਕ ਕੈਨੇਡਾ ਦੇ ਵਿੱਚ ਕਿਸੇ ਸਮੇਂ ਵੀ ਫੈਡਰਲ ਚੋਣਾਂ ਹੋ ਸਕਦੀਆਂ ਨੇ ਤੇ ਕੈਨੇਡੀਅਨਸ ਦੇ ਵੱਲੋਂ ਅਗਲੀ ਸਰਕਾਰ ਚੁਣਨ ਲਈ ਵੋਟਾਂ ਪਾਈਆਂ ਜਾਣਗੀਆਂ, ਪਰ ਟ੍ਰੇਡ ਵਾਰ ਲਗਾਤਾਰ ਜਾਰੀ ਹੈ, ਜਿਸ ਦੇ ਲਈ ਫੈਡਰਲ ਸਰਕਾਰ ਤੇ ਪ੍ਰੋਵਿੰਸਾਂ ਦੇ ਦਰਮਿਆਨ ਸਹੀ ਤਾਲਮੇਲ ਜ਼ਰੂਰੀ ਹੈ, ਜਿਸ ਦੇ ਲਈ ਕੋਸ਼ਿਸ਼ਾਂ ਜਾਰੀ ਹੈ। ਬੇਸ਼ੱਕ ਮਾਰਕ ਕਾਰਨੀ ਦੇ ਵੱਲੋਂ ਫਿਲਹਾਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਦੀ ਗੱਲ ਨਹੀਂ ਕਹੀ ਗਈ ਹੈ। ਉਹ ਲਗਾਤਾਰ ਇਹ ਆਖ ਰਹੇ ਨੇ ਕਿ ਸਹੀ ਸਮਾਂ ਆਉਣ ਤੇ ਇਸ ਸੰਬੰਧੀ ਫੈਸਲਾ ਕੀਤਾ ਜਾਏਗਾ, ਪਰ ਪ੍ਰਧਾਨ ਮੰਤਰੀ ਆਫਿਸ ਦਾ ਜਿਹੜਾ ਹੈ ਉਹ ਇਸ ਦੌਰਾਨ ਪਲਾਨ ਕੀ ਹੈ ਤੇ ਪ੍ਰੋਵਿੰਸ ਇਸ ਸੰਬੰਧੀ ਕੀ ਸੋਚਦੇ ਨੇ, ਇਸ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਜਾਏਗਾ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਸਟੀਲ, ਐਲੂਮੀਨੀਅਮ ਸਮੇਤ ਆਟੋ ਪਾਰਟਸ ਜਿਹੜੇ ਨੇ ਉਹਨਾਂ ਦੇ ਉੱਤੇ ਟੈਰਿਫ ਲਗਾਏ ਜਾ ਰਹੇ ਨੇ, ਜਿਸ ਨੂੰ ਰੋਕਣ ਦੇ ਲਈ ਕੋਸ਼ਿਸ਼ਾਂ ਕੈਨੇਡਾ ਵਾਲੇ ਪਾਸੇ ਤੋਂ ਜਾਰੀ ਹੈ, ਪਰ ਨਾਲੋਂ ਨਾਲ ਅਮਰੀਕਾ ਤੇ ਨਿਰਭਰਤਾ ਘਟਾਉਣ ਅਤੇ ਕੈਨੇਡਾ ਦੇ ਐਨਰਜੀ ਸੈਕਟਰ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੀ ਹੈ ਉਹ ਕੋਸ਼ਿਸ਼ ਜਾਰੀ ਹੈ ਔਰ ਜਿਸ ਲਈ ਸਭ ਦਾ ਇੱਕ ਟੀਮ ਬਣ ਕੇ ਕੰਮ ਕਰਨਾ ਜ਼ਰੂਰੀ ਹੈ। ਇਸ ਦੌਰਾਨ ਡਿਫੈਂਸ ਜਿਹੜੀ ਹੈ ਉਹ ਸਮਰੱਥਾ ਵਧਾਉਣ ਦੇ ਲਈ ਆਸਟ੍ਰੇਲੀਆ ਦੇ ਨਾਲ ਵੀ ਰਾਬਤਾ ਬਣਾਇਆ ਗਿਆ ਹੈ ਤਾਂ ਜੋ ਰਸ਼ੀਆ ਤੇ ਚੀਨ ਤੋਂ ਦਰਪੇਸ਼ ਚੁਣੌਤੀਆਂ ਦਾ ਸਾਹਮਣਾ ਕੀਤਾ ਜਾ ਸਕੇ। ਸੋ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਪ੍ਰੀਮੀਅਰਸ ਦੇ ਨਾਲ ਮੀਟਿੰਗ ਕਾਫੀ ਮਹੱਤਵਪੂਰਨ ਰਹੀ ਔਰ ਪ੍ਰਧਾਨ ਮੰਤਰੀ ਦੇ ਤੌਰ ਦੇ ਉੱਤੇ ਉਹ ਪਹਿਲੀ ਮੀਟਿੰਗ ਪ੍ਰੀਮੀਅਰਸ ਦੇ ਨਾਲ ਕਰਨ ਜਾ ਰਹੇ ਨੇ। Vancouver ਇੰਟਰਨੈਸ਼ਨਲ ਆਟੋ ਸ਼ੋਅ ਨੇ ਇਸ ਹਫਤੇ ਆਪਣੇ ਪ੍ਰੋਗਰਾਮ ਤੋਂ ਅਮਰੀਕੀ ਇਲੈਕਟ੍ਰਿਕ ਕਾਰ ਨਿਰਮਾਤਾ ਟੈਸਲਾ ਨੂੰ ਹਟਾ ਦਿੱਤਾ ਹੈ। ਆਟੋ ਸ਼ੋਅ ਅਨੁਸਾਰ ਉਹਨਾਂ ਦੀ ਮੁੱਖ ਚਿੰਤਾ ਹਾਜ਼ਰੀਨ ਅਤੇ ਪ੍ਰਦਰਸ਼ਕਾਂ ਦੀ ਸੁਰੱਖਿਆ ਸੀ ਔਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਤੇ 25% ਟੈਰਿਫ ਲਾਉਣ ਤੇ ਕੈਨੇਡਾ ਤੇ ਕਬਜ਼ਾ ਕਰਨ ਦੀਆਂ ਟਿੱਪਣੀਆਂ ਦੇ ਸਮਿਆਂ ਦੇ ਵਿੱਚ ਟੈਸਲਾ ਦੇ ਮਾਲਿਕ ਐਲਨ ਮਸਕ ਦੀ ਟਰੰਪ ਦੇ ਨਾਲ ਨੇੜਤਾ ਕਾਰਨ ਟੈਸਲਾ ਨੂੰ ਹਾਲ ਹੀ ਦੇ ਵਿੱਚ ਕੈਨੇਡਾ ਦੇ ਵਿੱਚ ਕਈ ਵਿਰੋਧ ਪ੍ਰਦਰਸ਼ਨ ਦਾ ਸਾਹਮਣਾ ਕਰਨਾ ਪਿਆ। ਟੈਸਲਾ ਦੀਆਂ ਡੀਲਰਸ਼ਿਪ ਦੇ ਵਿਰੋਧ ਪ੍ਰਦਰਸ਼ਨ ਹੋਏ ਨੇ ਅਤੇ ਅਮਰੀਕਾ ਦੇ ਨਾਲ ਵਪਾਰਕ ਯੁੱਧ ਦੇ ਵਿਚਕਾਰ ਟੈਸਲਾ ਦੇ ਉਤਪਾਦਾਂ ਨੂੰ BC ਦੇ ਇਲੈਕਟ੍ਰਿਕ ਵਾਹਨ ਛੋਟੇ ਪ੍ਰੋਗਰਾਮਾਂ ਤੋਂ ਬਾਹਰ ਹੀ ਕੱਢਿਆ ਗਿਆ।
ਸ਼ੋਅ ਦੇ ਕਾਰਜਕਾਰੀ ਨਿਰਦੇਸ਼ਕ ਦੇ ਇੱਕ ਬਿਆਨ ਦੇ ਮੁਤਾਬਕ ਸਾਲਾਨਾ Vancouver ਇੰਟਰਨੈਸ਼ਨਲ ਆਟੋ ਸ਼ੋਅ ਤੋਂ ਟੈਸਲਾ ਨੂੰ ਬਾਹਰ ਕਰਨ ਤੋਂ ਪਹਿਲਾਂ ਕੰਪਨੀ ਨੂੰ ਸਵੈ ਇੱਛਾ ਦੇ ਨਾਲ ਪਿੱਛੇ ਹਟਣ ਦੇ ਕਈ ਮੌਕੇ ਦਿੱਤੇ ਗਏ ਸਨ। ਕਾਰਜਕਾਰੀ ਨਿਰਦੇਸ਼ਕ ਐਰਿਕ ਨਿਕੋਲ ਨੇ ਕਿਹਾ ਕਿ ਵੈਨਕੂਵਰ ਆਟੋ ਸ਼ੋਅ ਦੀ ਮੁੱਖ ਚਿੰਤਾ ਹਾਜ਼ਰੀਨ ਪ੍ਰਦਰਸ਼ਕਾਂ ਤੇ ਸਟਾਫ ਦੀ ਸੁਰੱਖਿਆ ਹੈ। ਇਹ ਫੈਸਲਾ ਯਕੀਨੀ ਬਣਾਏਗਾ ਕਿ ਹਾਜ਼ਰੀਨ ਇਸ ਸਮਾਗਮ ਦੀਆਂ ਕਈ ਸਕਾਰਾਤਮਕ ਚੀਜ਼ਾਂ ਦਾ ਆਨੰਦ ਮਾਣਨ ਤੇ ਕੇਂਦਰਿਤ ਰਹਿਣ। ਨਿਕੋਲ ਨੇ ਦੱਸਿਆ ਕਿ ਜਿਹੜੇ ਵਿਆਪਕ ਸੁਰੱਖਿਆ ਕਾਰਨਾਂ ਕਰਕੇ ਟੈਸਲਾ ਨੂੰ ਹਟਾਉਣ ਦਾ ਫੈਸਲਾ ਲਿਆ ਹੈ, ਉਹਨਾਂ ਦੇ ਵਿੱਚ ਪ੍ਰਦਰਸ਼ਨਾਂ ਤੇ ਤੋੜ ਭੰਨ ਦੀਆਂ ਸੰਭਾਵਨਾਵਾਂ ਵੀ ਸ਼ਾਮਿਲ ਹੈ। ਇਹ ਆਟੋ ਸ਼ੋਅ ਹਰ ਸਾਲ ਵੈਨਕੂਵਰ ਕਨਵੈਨਸ਼ਨ ਸੈਂਟਰ ਵਿਖੇ ਆਯੋਜਿਤ ਕੀਤਾ ਜਾਂਦਾ ਹੈ ਤੇ ਇਸ ਦੀ ਵੈਬਸਾਈਟ ਅਨੁਸਾਰ ਇਹ 1 ਲੱਖ ਤੋਂ ਵੱਧ ਹਾਜ਼ਰੀਨ ਨੂੰ ਆਕਰਸ਼ਿਤ ਕਰਦਾ ਹੈ। ਇਹ New Car Dealers Association of BC ਦੁਆਰਾ ਚਲਾਇਆ ਜਾਂਦਾ ਹੈ। ਇਹ ਸ਼ੋਅ ਬੁੱਧਵਾਰ ਨੂੰ ਸ਼ੁਰੂ ਹੋ ਕੇ ਐਤਵਾਰ ਨੂੰ ਖਤਮ ਹੋਵੇਗਾ। ਨਿਕੋਲ ਨੇ ਕਿਹਾ ਹੈ ਕਿ ਰਾਜਨੀਤਿਕ ਹੰਗਾਮਿਆਂ ਦਾ ਟੈਸਲਾ ਨੂੰ ਹਟਾਉਣ ਦੇ ਫੈਸਲੇ ਤੇ ਕੋਈ ਅਸਰ ਨਹੀਂ ਪਿਆ। ਉਹਨਾਂ ਕਿਹਾ ਕਿ ਐਕਸਪੋ ਦੇ ਲਈ ਇਹ ਫੈਸਲਾ ਨਿਰਾਸ਼ਾ ਭਰਿਆ ਸੀ, ਕਿਉਂਕਿ ਇਹ ਉਪਲਬਧ ਵਾਹਨਾਂ ਦੀ ਸਭ ਤੋਂ ਵੱਡੀ ਰੇਂਜ ਨੂੰ ਪ੍ਰਦਰਸ਼ਿਤ ਕਰਨਾ ਚਾਹੁੰਦਾ ਸੀ। ਟੈਸਲਾ ਦਾ ਸੀਈਓ ਐਲਨ ਮਸਕ ਸਰਕਾਰੀ ਕੁਸ਼ਲਤਾ ਵਿਭਾਗ ਦੇ ਮੁਖੀ ਵਜੋਂ ਟਰੰਪ ਦਾ ਕਰੀਬੀ ਜਿਹੜੇ ਨੇ ਉਹ ਵਿਸਥਾਰ ਪਾਤਰ ਵੀ ਨੇ, ਜਿਸ ਨੇ ਅਮਰੀਕਾ ਦੀ ਸਿਵਲ ਸੇਵਾ ਦੇ ਵਿੱਚ ਭਾਰੀ ਕਟੌਤੀਆਂ ਲਾਗੂ ਕੀਤੀਆਂ ਨੇ। ਸਟੈਟਿਸਟਿਕਸ ਕੈਨੇਡਾ ਅਨੁਸਾਰ 1 ਜਨਵਰੀ ਤੱਕ ਮੁਲਕ ਦੀ ਆਬਾਦੀ ਜਿਹੜੀ ਹੈ ਉਹ ਵੱਧ ਕੇ 41,528,680 ਜਿਹੜੀ ਹੈ ਉਹ ਦਰਜ ਕੀਤੀ ਗਈ ਹੈ। ਹਾਲਾਂਕਿ 2023 ਦੀ ਤੀਜੀ ਤਿਮਾਹੀ ਦੇ ਵਿੱਚ ਸਿਖਰ ਤੇ ਪਹੁੰਚਣ ਤੋਂ ਬਾਅਦ ਆਬਾਦੀ ਵਾਧੇ ਦੀ ਗਤੀ ਜਿਹੜੀ ਹੈ ਉਹ ਹੌਲੀ ਹੁੰਦੀ ਰਹੀ। 1 ਅਕਤੂਬਰ 2024 ਤੋਂ ਬਾਅਦ 1 ਜਨਵਰੀ 2025 ਤੱਕ ਆਬਾਦੀ ਵਿੱਚ 63,382 ਲੋਕਾਂ ਦਾ ਵਾਧਾ ਹੋਇਆ, ਜੋ ਕਿ 0.2% ਦੀ ਤਿਮਾਹੀ ਵਿਕਾਸ ਦਰ ਬਣਦੀ ਹੈ। ਏਜੰਸੀ ਦਾ ਕਹਿਣਾ ਹੈ ਕਿ 2020 ਦੀ ਚੌਥੀ ਤਿਮਾਹੀ, ਜਦੋਂ ਮਹਾਮਾਰੀ ਦੇ ਨਾਲ ਸੰਬੰਧਿਤ ਸਰਹੱਦੀ ਪਾਬੰਦੀਆਂ ਲਾਗੂ ਸਨ, ਤੋਂ ਬਾਅਦ ਇਹ ਸਭ ਤੋਂ ਹੌਲੀ ਵਿਕਾਸ ਦਰ ਰਹੀ। ਸਟੈਟਿਸਟਿਕਸ ਕੈਨੇਡਾ ਅਨੁਸਾਰ 2021 ਦੀ ਚੌਥੀ ਤਿਮਾਹੀ ਤੋਂ ਬਾਅਦ ਨਾਨ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਦੇ ਵਿੱਚ ਪਹਿਲੀ ਤਿਮਾਹੀ ਗਿਰਾਵਟ ਦਰਜ ਹੋਈ ਹੈ। ਏਜੰਸੀ ਦਾ ਕਹਿਣਾ ਹੈ ਕਿ 1 ਜਨਵਰੀ ਨੂੰ ਦੇਸ਼ ਦੇ ਵਿੱਚ 1 ਅਕਤੂਬਰ 2024 ਦੇ ਮੁਕਾਬਲੇ 28,341 ਘੱਟ ਨਾਨ ਪਰਮਾਨੈਂਟ ਰੈਜ਼ੀਡੈਂਟਸ ਦਰਜ ਹੋਏ ਨੇ। 2024 ਦੇ ਵਿੱਚ ਕੈਨੇਡਾ ਦੀ ਆਬਾਦੀ ਦੇ ਵਿੱਚ 7,44,324 ਲੋਕਾਂ ਨੇ, ਯਾਨੀ 1.8% ਦਾ ਵਾਧਾ ਹੋਇਆ ਹੈ। ਲੋਅਰ ਮੇਨਲੈਂਡ ਦੇ ਵਿੱਚ ਪੋਸਟ ਸੈਕੰਡਰੀ ਸੰਸਥਾਵਾਂ ਦੇ ਵਿੱਚ ਵੱਧ ਰਹੇ ਨੁਕਸਾਨ ਘਟਾਉਣ ਤੇ ਓਵਰਡੋਜ਼ ਰੋਕਥਾਮ ਸਪਲਾਈ ਦੀ ਉਪਲਬਧਤਾ ਦੀਆਂ ਮੰਗਾਂ ਦਾ ਜਵਾਬ ਦਿੱਤਾ ਜਾ ਰਿਹਾ ਹੈ। ਜਨਵਰੀ 2024 ਵਿੱਚ ਵੈਨਕੂਵਰ ਬੋਰਨ ਕੈਲਿਨ ਸਿਡਨੀ ਮੈਗਿਟਾਇਰ ਜਿਹੜੇ ਨੇ ਉਹਨਾਂ ਨੇ ਜ਼ਹਿਰ ਦੇਣ ਤੋਂ ਬਾਅਦ ਉਸ ਦੀ ਮੌਤ ਹੋ ਗਈ ਸੀ ਅਤੇ ਬਾਅਦ ਵਿੱਚ ਉਹ ਵਿਕਟੋਰੀਆ ਯੂਨੀਵਰਸਿਟੀ ਦੇ ਉਸਦੇ ਡੋਮ ਦੇ ਵਿੱਚ ਮਿਲੀ ਸੀ। ਉਸ ਦੀ ਮੌਤ ਦੇ ਨਤੀਜੇ ਵਜੋਂ ਦੋਸਤਾਂ, ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਦੇ ਵੱਲੋਂ BC ਕੈਂਪਸਾਂ ਦੇ ਵਿੱਚ ਰੋਕਥਾਮ ਵਾਲੇ ਨਲੋਕਸੋਨ ਕਿੱਟਾਂ ਨੂੰ ਉਪਲਬਧ ਕਰਾਉਣ ਦੀਆਂ ਕਾਲਾਂ ਆਈਆਂ। ਪਿਛਲੇ ਹਫ਼ਤੇ ਤੱਕ ਸਾਈਮਨ ਫਰੇਜ਼ਰ ਯੂਨੀਵਰਸਿਟੀ ਨੇ ਆਪਣੇ ਵੈਨਕੂਵਰ ਤੇ ਸਰੀ ਕੈਂਪਸਾਂ ਦੇ ਨਾਲ-ਨਾਲ ਰਿਹਾਇਸ਼ੀ ਅਤੇ ਰਿਹਾਇਸ਼ੀ ਇਮਾਰਤਾਂ ਦੇ ਵਿੱਚ ਉਹ ਕਿੱਟਾਂ ਸਥਾਪਿਤ ਕਰ ਦਿੱਤੀਆਂ ਨੇ। ਮੌਮ ਸਟਾਪ ਦਾ ਹਾਰਮ ਦੇ ਸਹਿ ਸੰਸਥਾਪਕ ਲੈਸਲੀ ਮੈਕਬੇਨ ਯੂਨੀਵਰਸਿਟੀ ਦੇ ਇਸ ਕਦਮ ਦਾ ਸਵਾਗਤ ਕਰਦੇ ਨੇ। ਨਾਲੋਕਸੋਨ ਓਪੀਓਇਡ ਨੂੰ ਰੋਕਦਾ ਹੈ, ਜਿਸ ਦੇ ਨਾਲ ਉਹ ਵਿਅਕਤੀ ਜਿਸ ਨੇ ਇਸ ਨੂੰ ਗ੍ਰਹਿਣ ਕੀਤਾ ਹੈ, ਸਾਹ ਲੈਣ ਉਸ ਨੂੰ ਦਿੰਦਾ ਹੈ ਤੇ ਲੋਕ ਓਵਰਡੋਜ਼ ਨਾਲ ਮਰ ਜਾਂਦੇ ਨੇ ਕਿਉਂਕਿ ਉਹ ਸਾਹ ਨਹੀਂ ਲੈ ਪਾਉਂਦੇ ਔਰ ਇਹ ਉਸ ਦੇ ਵਿੱਚ ਮਦਦ ਕਰਦਾ ਹੈ ਕਿ ਉਹ ਸਾਹ ਲੈ ਸਕਣ। ਇਹੀ ਵਿਧੀ ਹੈ, ਇਸ ਲਈ ਨਾਲੋਕਸੋਨ ਇਸ ਨੂੰ ਰੋਕਦਾ ਹੈ। ਉਹਨਾਂ ਇਹ ਦੱਸਿਆ ਕਿ ਮੋਮ ਸਟਾਪ ਦਾ ਹਾਰਮ ਵੱਲੋਂ ਉਮੀਦ ਇਹੀ ਹੈ ਕਿ ਇਮਾਰਤ ਦੇ ਅੰਦਰ ਆਸਾਨੀ ਨਾਲ ਲੱਭਣਯੋਗ ਸਥਾਨਾਂ ਤੇ ਇਹਨਾਂ ਕਿੱਟਾਂ ਦੀ ਸਥਾਪਨਾ ਦੇ ਨਾਲ ਇਸ ਦੇ ਨਾਲ ਕੁਝ ਕਿਸਮ ਦੀ ਸਿਖਲਾਈ ਵੀ ਹੋਵੇਗੀ। ਉਹ ਦੱਸਦੇ ਨੇ ਕਿ ਕਿੱਟਾਂ ਨੂੰ ਪਹੁੰਚਯੋਗ ਬਣਾਉਣਾ ਇੱਕ ਚੰਗੀ ਸ਼ੁਰੂਆਤ ਹੈ, ਪਰ ਉਹ ਸੋਚਦੇ ਨੇ ਕਿ ਲੋਕਾਂ ਨੂੰ ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦੀ ਸਪਲਾਈ ਬਾਰੇ ਜਾਗਰੂਕ ਕਰਨ ਦੇ ਲਈ ਅਜੇ ਵੀ ਹੋਰ ਕੁਝ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਸਾਨੂੰ ਇਸ ਜਾਗਰੂਕਤਾ ਦੀ ਲੋੜ ਹੈ ਕਿ ਨਲਕਸੋਨ ਇੱਕ ਜਾਨ ਬਚਾਉਣ ਵਾਲਾ ਹੈ, ਪਰ ਇਹ ਇਸ ਸਵਾਲ ਦਾ ਵੀ ਜਵਾਬ ਦਿੰਦਾ ਹੈ, ਖੈਰ, ਸਾਨੂੰ ਨਲਕਸੋਨ ਦੀ ਲੋੜ ਕਿਉਂ ਹੈ? ਸਾਨੂੰ ਇਸ ਦੀ ਲੋੜ ਹੈ ਕਿਉਂਕਿ ਇਹ ਬਹੁਤ ਹੀ ਜ਼ਹਿਰੀਲੀ ਦਵਾਈ ਦੀ ਸਪਲਾਈ ਹੈ। SFU ਦਾ ਕਹਿਣਾ ਹੈ ਕਿ ਇਸ ਦੀ ਕੈਂਪਸ ਪਬਲਿਕ ਸੇਫਟੀ ਟੀਮ ਦੇ ਮੈਂਬਰ ਫਸਟ ਏਡ ਸਿਖਲਾਈ ਪ੍ਰਾਪਤ ਨੇ ਤੇ ਨਲਕਸੋਨ ਕਿੱਟਾਂ ਰੱਖਦੇ ਨੇ ਤੇ ਇਸ ਨੂੰ ਸੰਭਾਵੀ ਤੌਰ ਤੇ ਜੀਵਨ ਬਚਾਉਣ ਵਾਲੀ ਦਵਾਈ ਦੇ ਪ੍ਰਬੰਧਨ ਦੇ ਲਈ ਸਿਖਲਾਈ ਪ੍ਰਾਪਤ ਨੇ। ਤੇ ਇਸ ਤੋਂ ਇਲਾਵਾ ਕੈਂਪਸ ਪਬਲਿਕ ਸੇਫਟੀ ਨੇ ਫਰੇਜ਼ਰ ਹੈਲਥ ਅਥਾਰਟੀ ਨਾਲ ਸਾਂਝੇਦਾਰੀ ਵਿੱਚ 100 ਤੋਂ ਵੱਧ SFU community ਮੈਂਬਰਾਂ ਨੂੰ ਨੈਲੋਕਸੋਨ ਅਤੇ ਨੁਕਸਾਨ ਘਟਾਉਣ ਦੀ ਸਿਖਲਾਈ ਵੀ ਪ੍ਰਦਾਨ ਕੀਤੀ ਹੈ। ਕੈਨੇਡਾ ਤੋਂ ਅਮਰੀਕਾ ਦੀ ਸਰਹੱਦ ਦੇ ਵਿੱਚ ਪਾਰ ਹੋਣ ਵਾਲਿਆਂ ਦੀ ਗਿਣਤੀ ਇਸ ਤਰੀਕੇ ਨਾਲ ਘਟੀ, ਜਿਸ ਨੇ ਕੋਵਿਡ ਤੋਂ ਬਾਅਦ ਵਾਲਾ ਸਮਾਂ ਵੀ ਪਿੱਛੇ ਛੱਡ ਦਿੱਤਾ। ਦਰਅਸਲ ਡੋਨਲਡ ਟਰੰਪ ਦੇ ਤਾਨੇ ਟੈਰਿਫ ਜਵਾਬਾਂ ਦੇ ਦੋਵੇਂ ਮੁਲਕਾਂ ਦੇ ਦੁਵੱਲੇ ਸਬੰਧਾਂ ਦੇ ਉੱਤੇ ਅਸਰ ਪਾ ਚੁੱਕੇ ਨੇ। ਪਿਛਲੇ ਮਹੀਨੇ 2.2 ਮਿਲੀਅਨ ਕੈਨੇਡੀਅਨਾਂ ਨੇ ਜ਼ਮੀਨੀ ਸਰਹੱਦ ਪਾਰ ਕਰਕੇ ਅਮਰੀਕਾ ਦੇ ਵਿੱਚ ਦਾਖਲਾ ਲਿਆ, ਜੋ ਕਿ ਫਰਵਰੀ 2024 ਦੇ ਮੁਕਾਬਲੇ ਲਗਭਗ 5 ਲੱਖ ਲੋਕਾਂ ਦੀ ਗਿਰਾਵਟ ਹੈ। ਰਿਪੋਰਟ ਦੇਖਦੇ ਹਾਂ। US Customs and Border Protection ਦੇ ਅੰਕੜਿਆਂ ਅਨੁਸਾਰ ਇਹ ਤਾਜ਼ਾ ਸੰਕੇਤ ਹੈ ਕਿ ਰਾਸ਼ਟਰਪਤੀ ਡੋਨਲਡ ਟਰੰਪ ਦੇ ਤਾਨਿਆਂ ਤੇ ਟੈਰਿਫਾਂ ਨੇ ਦੁਵੱਲੇ ਸਬੰਧਾਂ ਨੂੰ ਹਿਲਾ ਦਿੱਤਾ ਹੈ, ਜਿਸ ਕਰਕੇ ਪਿਛਲੇ ਸਾਲ ਦੇ ਇਸੇ ਮਹੀਨੇ ਦੇ ਮੁਕਾਬਲੇ ਫਰਵਰੀ ਵਿੱਚ ਕੈਨੇਡਾ ਤੋਂ ਅਮਰੀਕਾ ਵਿੱਚ ਲਗਭਗ 5 ਲੱਖ ਘੱਟ ਯਾਤਰੀ ਜ਼ਮੀਨੀ ਸਰਹੱਦ ਪਾਰ ਕਰਕੇ ਆਏ। ਯਾਤਰੀ ਵਾਹਨ ਦੇ ਵਿੱਚ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਯਾਤਰੀਆਂ ਦੀ ਗਿਣਤੀ, ਯਾਤਰਾ ਕਰਨ ਦਾ ਸਭ ਤੋਂ ਆਮ ਤਰੀਕਾ, ਫਰਵਰੀ 2024 ਦੇ ਵਿੱਚ ਤਕਰੀਬਨ 2,669,512 ਤੋਂ ਘਟ ਕੇ ਪਿਛਲੇ ਮਹੀਨੇ 2,02,023 ਤੋਂ 4 ਤੇ 408 ਤੱਕ ਰਹਿ ਗਈ, ਜੋ ਕਿ ਕੋਵਿਡ-19 ਤੋਂ ਬਾਅਦ ਦੇ ਯੁੱਗ ਵਿੱਚ ਸਰਹੱਦ ਪਾਰ ਯਾਤਰਾ ਦੇ ਆਮ ਹੋਣ ਤੋਂ ਬਾਅਦ ਦੇ ਪੱਧਰ ਤੇ ਨਹੀਂ ਪਹੁੰਚੀ। ਦਰਅਸਲ CBP ਦੇ ਅੰਕੜਿਆਂ ਅਨੁਸਾਰ ਅਪ੍ਰੈਲ 2022 ਤੋਂ ਬਾਅਦ ਅਮਰੀਕਾ ਦੀ ਜ਼ਮੀਨੀ ਸਰਹੱਦ ਤੇ ਗੱਡੀ ਚਲਾਉਣ ਵਾਲੇ ਯਾਤਰੀਆਂ ਦੀ ਗਿਣਤੀ ਸਭ ਤੋਂ ਘੱਟ ਹੈ। ਕੈਨੇਡੀਅਨ ਸਰਕਾਰ ਨੇ ਇਸ ਨਾਲ ਉਸ ਸਾਲ ਅਕਤੂਬਰ ਤੱਕ ਸਾਰੀਆਂ ਯਾਤਰਾ ਸੰਬੰਧਿਤ ਪਾਬੰਦੀਆਂ, ਜਿਵੇਂ ਕਿ ਟੈਸਟਿੰਗ ਤੇ ਕੁਆਰੰਟੀਨ ਉਪਾਅ ਨੂੰ ਨਹੀਂ ਹਟਾਇਆ। ਮਾਹਰਾਂ ਦਾ ਕਹਿਣਾ ਹੈ ਕਿ ਯਾਤਰੀਆਂ ਦਾ ਮੌਜੂਦਾ ਪ੍ਰਵਾਹ ਉਸੇ ਪੱਧਰ ਤੇ ਹੈ ਜਦੋਂ ਯਾਤਰਾ ਬਹੁਤ ਜ਼ਿਆਦਾ ਔਖੀ ਸੀ, ਇਹ ਖੁਲਾਸਾ ਕਰ ਰਹੇ ਨੇ। ਅੰਕੜੇ ਦਰਸਾਉਂਦੇ ਨੇ ਕਿ ਫਰਵਰੀ ਵਿੱਚ ਅਚਾਨਕ ਇਹ ਪੁੱਠੇ ਪਾਸੇ ਪੈ ਗਿਆ, ਜਿਵੇਂ ਕਿ ਟਰੰਪ ਨੇ ਆਪਣੀ ਵਪਾਰ ਜੰਗ ਸ਼ੁਰੂ ਕਰ ਰਹੀ ਤੇ ਕੈਨੇਡਾ ਦੇ 51ਵਾਂ ਰਾਜ ਬਣਨ ਬਾਰੇ ਆਪਣੀ ਸ਼ਮੂਲੀਅਤਬਾਜ਼ੀ ਜਿਹੜੀ ਹੈ ਉਹ ਬਿਆਨਬਾਜ਼ੀ ਨੂੰ ਤੇਜ਼ ਕਰ ਦਿੱਤਾ। ਅਕਤੂਬਰ, ਨਵੰਬਰ, ਦਸੰਬਰ ਤੇ ਜਨਵਰੀ ਵਿੱਚ ਅਮਰੀਕਾ ਜਾਣ ਵਾਲੇ ਸਰਹੱਦ ਪਾਰ ਯਾਤਰੀਆਂ ਦੀ ਗਿਣਤੀ ਪਿਛਲੇ ਸਾਲ ਦੇ ਇਸੇ ਮਹੀਨੇ ਦੇ ਅੰਕੜਿਆਂ ਤੋਂ ਕਾਫੀ ਜ਼ਿਆਦਾ ਸੀ।
ਪਰ ਫਰਵਰੀ ਵਿੱਚ ਉੱਪਰ ਵੱਲ ਵਧਣ ਦੇ ਰੁਝਾਨ ਵਿੱਚ ਸਪਸ਼ਟ ਬ੍ਰੇਕ ਆਈ। ਇਮੀਗ੍ਰੇਸ਼ਨ ਵਕੀਲ ਨੇ ਦੱਸਿਆ ਕਿ BC ਦੀ ਸਰਹੱਦ ਤੇ ਲਗਭਗ 6000 ਲੋਕਾਂ ਦਾ ਟਾਊਨ ਹੈ। ਉਹਨਾਂ ਕਿਹਾ ਕਿ ਕੈਨੇਡੀਅਨ ਡੇ ਟ੍ਰਿਪਰਾਂ ਦੇ ਵਿੱਚ ਗਿਰਾਵਟ ਇੱਕ ਅਜਿਹੇ ਸ਼ਹਿਰ ਦੇ ਹਰ ਮੋੜ ਤੇ ਸਪਸ਼ਟ ਹੈ ਜੋ ਸਰਹੱਦ ਪਾਰ ਯਾਤਰੀਆਂ ਨੂੰ ਪੂਰਾ ਕਰਦਾ ਹੈ। ਇਹ ਫਿਰ ਤੋਂ ਕੋਵਿਡ ਵਾਂਗ ਹੀ ਹੈ ਕਿ ਟਰੰਪ ਵੱਲੋਂ ਆ ਰਹੀ ਬਿਆਨਬਾਜ਼ੀ ਨਾਲ ਲੋਕ ਇੱਥੇ ਆਉਣਾ ਨਹੀਂ ਚਾਹੁੰਦੇ। ਜੇਕਰ ਤੁਸੀਂ BC ਦੇ ਵਿੱਚ ਅਮਰੀਕੀ ਸ਼ਰਾਬ ਨਹੀਂ ਖਰੀਦ ਰਹੇ ਹੋ, ਤਾਂ ਤੁਸੀਂ ਯਕੀਨੀ ਤੌਰ ਤੇ ਇੱਥੇ ਗੈਸ ਤੇ $20 ਬਚਾਉਣ ਦੇ ਲਈ ਨਹੀਂ ਆ ਰਹੇ ਹੋ, ਤੇ ਕੈਨੇਡੀਅਨਾਂ ਦੇ ਵਿੱਚ ਇਹ ਬਹੁਤ ਵੱਡੀ ਕਮੀ ਆਈ ਹੈ। ਤੁਸੀਂ ਇਸ ਨੂੰ ਕੋਸਕੋ ਪਾਰਕਿੰਗ ਦੇ ਵਿੱਚ ਟ੍ਰੇਡਰ ਜੋ ਵਿਖੇ ਦੇਖ ਸਕਦੇ ਹੋ। ਕੈਨੇਡੀਅਨ ਇਸ ਸਮੇਂ ਆਪਣੇ ਬਟੂਏ ਦੇ ਹਿਸਾਬ ਦੇ ਨਾਲ ਚੱਲ ਰਹੇ ਨੇ। ਸੈਂਡਰਸ ਨੇ ਕਿਹਾ ਕਿ 51ਵੇਂ ਰਾਜ ਦੇ ਤਾਨੇ, ਟੈਰਿਫ ਧਮਕੀਆਂ ਤੇ US Immigration and Customs Enforcement ਦੁਆਰਾ ਕੈਨੇਡੀਅਨਸ ਨੂੰ ਹਿਰਾਸਤ ਵਿੱਚ ਲਏ ਜਾਣ ਦੀਆਂ ਰਿਪੋਰਟਾਂ ਇਹ ਸਭ ਲੋਕਾਂ ਨੂੰ ਦੂਰ ਭਜਾ ਰਹੀਆਂ ਨੇ। ਸਰਹੱਦ ਪਾਰ ਯਾਤਰਾ ਕਰਨ ਵਾਲੇ ਟਰੱਕ ਡਰਾਈਵਰਾਂ ਦੀ ਗਿਣਤੀ ਫਰਵਰੀ 2024 ਵਿੱਚ 4,93,000 ਤੋਂ ਘਟ ਕੇ ਇਸ ਸਾਲ 4,73,000 ਰਹਿ ਗਈ। ਸਖਤ ਸਰਦੀਆਂ ਦੇ ਵਿੱਚ ਪੈਦਲ ਸਰਹੱਦ ਪਾਰ ਕਰਨ ਵਾਲੇ ਮੁਕਾਬਲਤਨ ਘੱਟ ਪੈਦਲ ਯਾਤਰੀ ਹੁੰਦੇ ਨੇ, ਪਰ ਇਹ ਅੰਕੜੇ ਵੀ ਘੱਟ ਸਨ। CBP ਨੇ ਰਿਪੋਰਟ ਦਿੱਤੀ ਕਿ ਪੈਦਲ ਚੱਲਣ ਵਾਲਿਆਂ ਦੀ ਗਿਣਤੀ ਫਰਵਰੀ 2024 ਵਿੱਚ ਲਗਭਗ 1,17,000 ਤੋਂ ਘਟ ਕੇ ਪਿਛਲੇ ਮਹੀਨੇ 99,000 ਰਹਿ ਗਈ। ਅਮਰੀਕਾ ਜਾਣ ਵਾਲੇ ਹਵਾਈ ਯਾਤਰੀਆਂ ਦੀ ਗਿਣਤੀ ਸਥਿਰ ਰਹੀ ਤੇ ਪਿਛਲੇ ਸਾਲ ਦੇ ਇਸੇ ਮਹੀਨੇ ਦੇ ਮੁਕਾਬਲੇ ਥੋੜਾ ਜਿਹਾ ਵਧਿਆ ਹੈ। 50,000 ਹੋਰ ਲੋਕਾਂ ਨੇ ਯਾਤਰਾ ਕੀਤੀ, ਪਰ ਹਵਾਈ ਯਾਤਰਾ ਵੀ ਕਈ ਮਹੀਨਿਆਂ ਦੇ ਹੇਠਲੇ ਪੱਧਰ ਤੇ ਪਹੁੰਚ ਗਈ। ਹਵਾਈ ਯਾਤਰਾ ਆਮ ਤੌਰ ਤੇ ਹਫ਼ਤੇ ਜਾਂ ਮਹੀਨੇ ਪਹਿਲਾਂ ਬੁੱਕ ਕੀਤੀ ਜਾਂਦੀ ਹੈ ਤੇ ਆਮ ਤੌਰ ਤੇ ਜ਼ਮੀਨ ਦੁਆਰਾ ਇੱਕ ਦਿਨ ਦੀ ਯਾਤਰਾ ਨਾਲੋਂ ਰੱਦ ਕਰਨਾ ਔਖਾ ਹੁੰਦਾ ਹੈ। ਕੁਝ ਏਅਰਲਾਈਨਾਂ ਨੇ ਉਦੋਂ ਤੋਂ ਹੀ ਅਮਰੀਕੀ ਬੁਕਿੰਗਾਂ ਵਿੱਚ ਗਿਰਾਵਟ ਦੀ ਰਿਪੋਰਟ ਕੀਤੀ ਹੈ। ਏਜੰਸੀ ਅਨੁਸਾਰ ਫਰਵਰੀ ਵਿੱਚ 2024 ਦੇ ਇਸੇ ਮਹੀਨੇ ਦੇ ਮੁਕਾਬਲੇ ਅਮਰੀਕਾ ਤੋਂ ਆਟੋਮੋਬਾਈਲ ਰਾਹੀਂ ਵਾਪਸ ਆਉਣ ਵਾਲੇ ਕੈਨੇਡੀਅਨ ਨਿਵਾਸੀਆਂ ਦੀ ਗਿਣਤੀ ਵਿੱਚ 23% ਦੀ ਗਿਰਾਵਟ ਆਈ ਹੈ। ਪਿਛਲੇ ਮਹੀਨੇ ਲਗਭਗ 1.2 ਮਿਲੀਅਨ ਵਾਪਸੀ ਯਾਤਰਾਵਾਂ ਹੋਈਆਂ ਨੇ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ 1.5 ਮਿਲੀਅਨ ਸੀ। ਫੈਡਰਲ ਏਜੰਸੀ ਨੇ ਇਹਨਾਂ ਅੰਕੜਿਆਂ ਨੂੰ ਭਾਰੀ ਗਿਰਾਵਟ ਦੱਸਿਆ, ਜੋ ਕਿ ਸਿਹਤ ਸੰਕਟ ਦੌਰਾਨ ਦਰਜ ਕੀਤੀ ਗਈ ਗਿਰਾਵਟ ਦੇ ਮੁਕਾਬਲੇ ਹੈ, ਜਦੋਂ ਸਰਹੱਦ ਪਾਰ ਯਾਤਰਾ ਰੁਕ ਗਈ ਸੀ। ਆਟੋਮੋਬਾਈਲ ਰਾਹੀਂ ਕੈਨੇਡਾ ਆਉਣ ਵਾਲੇ ਅਮਰੀਕੀਆਂ ਦੇ ਵਿੱਚ ਵੀ ਗਿਰਾਵਟ ਆਈ, ਪਰ ਇਹ ਗਿਰਾਵਟ ਇੰਨੀ ਨਾਟਕੀ ਨਹੀਂ ਸੀ, ਸਟੈਟਕੈਨ ਨੇ ਪਾਇਆ, ਜਿਸ ਵਿੱਚ 7.9% ਦੀ ਗਿਰਾਵਟ ਦਰਜ ਕੀਤੀ ਗਈ। ਟਰੰਪ ਨੇ ਪਹਿਲੀ ਵਾਰ 1 ਫਰਵਰੀ ਨੂੰ ਕੈਨੇਡਾ ਨਾਲ ਆਪਣੀ ਵਪਾਰ ਜੰਗ ਸ਼ੁਰੂ ਕੀਤੀ ਸੀ, ਜਿਸ ਕਾਰਨ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਜਵਾਬੀ ਟੈਰਿਫ ਲਗਾਏ ਤੇ ਕੈਨੇਡੀਅਨਾਂ ਨੂੰ ਸਥਾਨਕ ਉਤਪਾਦ ਖਰੀਦਣ ਅਤੇ ਕੈਨੇਡਾ ਦੇ ਅੰਦਰ ਯਾਤਰਾ ਕਰਨ ਦੀ ਅਪੀਲ ਕੀਤੀ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਜੇਕਰ ਤੁਸੀਂ ਇਸ ਸਮੇਂ ਬਹੁਤ ਜ਼ਿਆਦਾ ਇਕੱਲਾਪਨ ਤੇ ਬੋਝ ਮਹਿਸੂਸ ਕਰ ਰਹੇ ਹੋ, ਤਾਂ ਤੁਸੀਂ ਇਕੱਲੇ ਨਹੀਂ ਹੋ। ਕੈਨੇਡੀਅਨ ਅਰਥ ਵਿਵਸਥਾ ਦੇ ਉੱਤੇ ਨੌਕਰੀ ਬਾਜ਼ਾਰ ਅਸਥਿਰ ਹੈ ਤੇ ਇਸ ਤਰੀਕੇ ਨਾਲ ਇਸ ਨੂੰ ਜਲਦੀ ਹੀ ਸੰਘੀ ਚੋਣਾਂ ਦੇ ਲਈ ਵੋਟਾਂ ਵੀ ਪੈ ਸਕਦੀਆਂ ਨੇ। ਰਹਿਣ ਸਹਿਣ ਦੀ ਲਾਗਤ ਦਾ ਸੰਕਟ ਦੂਰ ਨਹੀਂ ਹੋਵੇਗਾ। ਵਿਦੇਸ਼ਾਂ ਦੇ ਵਿੱਚ ਜੰਗਾਂ ਤੋਂ ਇਲਾਵਾ ਕੈਨੇਡਾ ਅਮਰੀਕਾ ਦੁਆਰਾ ਸ਼ੁਰੂ ਕੀਤੀ ਗਈ ਵਪਾਰ ਜੰਗ ਦੇ ਵਿੱਚ ਇਹ ਫਸਿਆ ਹੋਇਆ ਹੈ। ਇਹ ਸਭ ਕੁਝ ਲੋਕਾਂ ਦੀ ਮਾਨਸਿਕ ਤੇ ਸਰੀਰਕ ਸਿਹਤ ਦੇ ਉੱਤੇ ਬੁਰਾ ਪ੍ਰਭਾਵ ਪਾ ਰਿਹਾ ਹੈ। ਬਰਨਬੀ ਵਿੱਚ ਰਹਿਣ ਵਾਲੇ ਇੱਕ ਫੈਮਿਲੀ ਡਾਕਟਰ ਨੇ ਕਿਹਾ ਹੈ ਕਿ ਉਹ ਅਜਿਹੇ ਮਰੀਜ਼ਾਂ ਨੂੰ ਦੇਖ ਰਹੇ ਨੇ ਜੋ ਕਹਿੰਦੇ ਨੇ ਕਿ ਉਹਨਾਂ ਨੂੰ ਨੀਂਦ ਨਹੀਂ ਆ ਰਹੀ, ਉਹ ਵਧੇ ਹੋਏ ਦਿਲ ਦੀ ਧੜਕਣ ਤੇ ਬਲੱਡ ਪ੍ਰੈਸ਼ਰ ਦੇ ਨਾਲ ਜੂਝ ਰਹੇ ਨੇ।
ਮਰੀਜ਼ਾਂ ਵਿੱਚ ਵਾਧਾ ਵੀ ਦੇਖ ਰਹੇ ਨੇ। ਉਹਨਾਂ ਦੱਸਿਆ ਕਿ ਬਹੁਤ ਸਾਰੇ ਮਰੀਜ਼ ਕਹਿੰਦੇ ਨੇ ਕਿ ਉਹ ਸਟ੍ਰੈਸ ਦੇ ਵਿੱਚ ਨੇ, ਨੀਂਦ ਉਹਨਾਂ ਨੂੰ ਨਹੀਂ ਆਉਂਦੀ। ਡਾਕਟਰ ਵੋਂਗ ਨੇ ਕਿਹਾ ਕਿ ਕਾਫੀ ਨੀਂਦ ਨਾ ਲੈਣ ਦੇ ਨਾਲ ਸੰਬੰਧਿਤ ਕੁਝ ਗੰਭੀਰ ਖਤਰੇ ਵੀ ਨੇ। ਉਹਨਾਂ ਕਿਹਾ ਕਿ ਵਪਾਰ ਯੁੱਧ ਵੀ ਆਪਣਾ ਪ੍ਰਭਾਵ ਪਾ ਰਿਹਾ ਹੈ ਤੇ ਉਹ ਇਸ ਨੂੰ ਮੋਰਚਿਆਂ ਤੇ ਦੇਖ ਰਹੇ ਨੇ। ਹਾਲਾਂਕਿ ਅਮਰੀਕੀ ਰਾਸ਼ਟਰਪਤੀ ਦਾ ਉਦਘਾਟਨ 2 ਮਹੀਨੇ ਤੋਂ ਵੀ ਘੱਟ ਸਮਾਂ ਪਹਿਲਾਂ ਹੋਇਆ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਕਿ ਹਰ ਕੋਈ ਇਸ ਬਾਰੇ ਚਿੰਤਤ ਹੈ ਕਿ ਇਹ ਉਹਨਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਤੇ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਕਿਵੇਂ ਰੱਖ ਸਕਦੇ ਹਾਂ ਤੇ ਆਜ਼ਾਦੀ ਜਾਂ ਫਿਰ ਟੇਬਲ ਦੇ ਉੱਤੇ ਜਿਹੜਾ ਭੋਜਨ ਆਉਂਦਾ, ਉਸ ਦੀ ਕੀਮਤ ਬਾਰੇ ਵੀ ਇੱਕ ਵੱਖਰੇ ਤਰ੍ਹਾਂ ਦੀ ਪਰੇਸ਼ਾਨੀ ਪੈਦਾ ਹੁੰਦੀ ਹੈ। ਵੋਂਗ ਨੇ ਕਿਹਾ ਹੈ ਕਿ ਇਸ ਦਾ ਫਾਇਦਾ ਇਹ ਹੈ ਕਿ ਜੋ ਵੀ ਹੋ ਰਿਹਾ ਹੈ, ਅਸੀਂ ਇਸ ਦੇ ਵਿੱਚ ਇਕੱਲੇ ਨਹੀਂ ਲੰਘ ਰਹੇ। ਉਹਨਾਂ ਸਮਝਾਇਆ ਕਿ ਸਾਨੂੰ ਇੱਕ ਦੂਜੇ ਦੇ ਨੇੜੇ ਲਿਆ ਸਕਦਾ ਹੈ ਤੇ ਇਹ ਸਾਡੇ ਦਿਮਾਗ ਦੇ ਵਿੱਚ ਆਕਸੀਟੋਸਿਨ ਵਧਾ ਸਕਦਾ ਹੈ, ਇੱਕ ਨਿਊਰੋਟ੍ਰਾਂਸਮਿਟਰ ਜੋ ਸਾਨੂੰ ਇਕੱਠੇ ਹੋਣ ਬਾਰੇ ਸੋਚਣ ਦੇ ਵਿੱਚ ਮਦਦ ਕਰਦਾ ਹੈ ਤੇ ਅਸੀਂ ਆਪਣੇ ਆਲੇ ਦੁਆਲੇ ਦੇ ਲੋਕਾਂ ਦੇ ਲਈ ਕੀ ਕਰ ਸਕਦੇ ਹਾਂ। ਅਸੀਂ ਉਹਨਾਂ ਲੋਕਾਂ ਦੀ ਦੇਖਭਾਲ ਕਰ ਸਕਦੇ ਹਾਂ ਜੋ ਸਭ ਤੋਂ ਵੱਧ ਕਮਜ਼ੋਰ ਨੇ। ਅਸੀਂ ਆਪਣੇ ਭਾਈਚਾਰਿਆਂ ਦੇ ਵਿੱਚ ਹੱਲ ਲੱਭਣ ਲਈ ਇਕੱਠੇ ਕੰਮ ਕਰਨਾ ਸ਼ੁਰੂ ਕਰ ਸਕਦੇ ਹਾਂ। ਅਸੀਂ ਪਹਿਲਾਂ ਵੀ ਔਖੀਆਂ ਘੜੀਆਂ ਦੇ ਵਿੱਚੋਂ ਲੰਘੇ ਤੇ ਅਸੀਂ ਇਕੱਠੇ ਮਹਾਮਾਰੀ ਦੇ ਵਿੱਚੋਂ ਵੀ ਲੰਘੇ ਹਾਂ, ਪਰ ਮਹਾਮਾਰੀ ਦੌਰਾਨ ਬਹੁਤ ਸਾਰੇ ਲੋਕਾਂ ਦਾ ਭਾਰ ਵੀ ਬਹੁਤ ਵਧਿਆ ਦੇਖਿਆ ਹੈ। ਇਸ ਲਈ ਅਸੀਂ ਇਸ ਵਪਾਰ ਯੁੱਧ ਨੂੰ 20 ਪਾਉਂਡ ਨਹੀਂ ਵਧਾਉਣਾ ਚਾਹੁੰਦੇ ਤੇ ਤਣਾਅ ਨੂੰ ਹਰ ਦਿਨ ਦੂਰ ਕਰਨਾ, ਮੈਨੇਜ ਕਰਨਾ ਸਾਡੀ ਪਹਿਲੀ ਤਰਜੀਹ ਹੋਣੀ ਚਾਹੀਦੀ ਹੈ। ਵੋਂਗ ਇਹ ਸੁਝਾਅ ਨਹੀਂ ਦਿੰਦੇ ਕਿ ਲੋਕ ਜੋ ਹੋ ਰਿਹਾ ਹੈ ਉਸ ਤੋਂ ਵੱਖ ਹੋ ਜਾਣ, ਪਰ ਉਹ ਤੁਹਾਡੇ ਲਈ ਸਹੀ ਖੁਰਾਕ ਲੱਭਣ ਦੀ ਸਿਫਾਰਿਸ਼ ਕਰਦੇ ਨੇ ਤੇ ਇਹ ਫੈਸਲਾ ਕਰੋ ਕਿ ਤੁਸੀਂ ਹਰ ਘੰਟੇ ਦੀ ਬਜਾਏ ਦਿਨ ਦੇ ਵਿੱਚ ਇੱਕ ਵਾਰ ਨਿਊਜ਼ ਫੀਡ ਦੇ ਜੇ ਦੇਖਣ ਜਾ ਰਹੇ ਹੋ ਤਾਂ ਲੋਕਾਂ ਨੂੰ ਉਤਸ਼ਾਹਿਤ ਕਰਦਾ ਤੇ ਉਸ ਚੀਜ਼ ਦੇ ਉੱਤੇ ਧਿਆਨ ਵੀ ਕੇਂਦਰਿਤ ਕਰਨ ਜਿਸ ਨੂੰ ਉਹ ਕੰਟਰੋਲ ਵੀ ਕਰ ਸਕਦੇ ਨੇ ਤੇ ਸ਼ਾਂਤੀ ਯਾਨੀ ਪੀਸ ਵੀ ਆਪਣਾ ਜ਼ਰੂਰ ਲੱਭੋ। ਮਾਨਸਿਕ ਸਿਹਤ ਸਹਾਇਤਾ ਦੀ ਭਾਲ ਕਰੋ ਤੇ ਇਸ ਸਭ ਦੇ ਉੱਤੇ ਬ੍ਰੇਕ ਲਾਓ ਤੇ ਜਿਹੜੀਆਂ ਅਨਪਲੱਗ ਇਹਨਾਂ ਚੀਜ਼ਾਂ ਨੂੰ ਕਰੋ ਤੇ ਡੀਪ ਬਰੀਥ ਹਰ ਸਮੇਂ ਜਿਹੜੀ ਲਓ ਹੈ ਤਾਂ ਕਿ ਤੁਹਾਡਾ ਮਨ ਤੇ ਤੁਹਾਡਾ ਦਿਮਾਗ ਸ਼ਾਂਤ ਰਹਿਣ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋਇਆ ਹਾਂ। ਅਲਬਰਟਾ ਦੇ ਵਿੱਚ ਜਿਹੜੇ ਮੀਜ਼ਲ ਦੇ ਕੇਸ ਹੈਗੇ ਜੀ, ਉਹ 13 ਕਨਫਰਮ ਹੋ ਚੁੱਕੇ ਨੇ ਔਰ ਇਹਦੇ ਨਾਲ ਪਬਲਿਕ ਹੈਲਥ ਵਾਰਨਿੰਗਸ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਅਲਬਰਟਾ ਹੈਲਥ ਸਰਵਿਸਿਜ਼ ਵੱਲੋਂ। ਜਿਹੜਾ ਜੀ ਕੁਝ ਜਗ੍ਹਾ ਹੈਗੀਆਂ ਜਿੱਥੇ ਲੋਕੀ ਐਕਸਪੋਜ਼ ਹੋਏ ਨੇ, ਇਹਦੇ ਲਈ ਵੀ ਉਹਨਾਂ ਨੇ ਵਾਰਨਿੰਗ ਦਿੱਤੀ ਹੋਈ ਹੈ ਔਰ ਉਹਨਾਂ ਦੀਆਂ ਲੋਕੇਸ਼ਨਸ ਵੀ ਦੱਸੀਆਂ ਆ, ਉਹ ਵੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ ਹਾਂ। ਇਹ ਦੇਖੋ, ਮੰਗਲਵਾਰ ਅੱਜ ਆਫਟਰਨੂਨ ਤੱਕ ਕੋਈ 13 ਕੇਸ ਜਿਹੜੇ ਆ ਅਲਬਰਟਾ ਦੇ ਵਿੱਚ ਦੱਸੇ ਜਾ ਰਹੇ ਨੇ ਹੋ ਰਹੇ ਨੇ। ਕੱਲ੍ਹ 11 ਸੀਗੇ ਤੇ ਅੱਜ 13 ਹੋ ਚੁੱਕੇ ਨੇ।
ਇੱਕ ਕੇਸ ਜਿਹੜਾ ਉਹ ਐਡਮਿੰਟਨ ਹੈਲਥ ਜ਼ੋਨ ਵਿੱਚ ਵਾਧਾ ਹੋਇਆ ਜੀ ਤੇ ਇੱਥੇ ਤਿੰਨ ਹੋ ਗਏ ਨੇ ਹੁਣ ਕੇਸ, ਤੇ ਨਾਰਥ ਹੈਲਥ ਜ਼ੋਨ ਦੇ ਵਿੱਚ ਜਿਹੜਾ ਜੀ ਉਹ ਹਾਈਐਸਟ ਕਾਊਂਟ ਹੈਗਾ, ਉੱਥੇ 8 ਕਨਫਰਮਡ ਕੇਸਸ ਹੈਗੇ ਨੇ। ਹਾਂਜੀ, ਇਹ ਜਿਹੜੇ ਹੈ ਨਾ ਜੀ ਕੇਸਸ ਬਾਰੇ ਰੈਗੂਲਰ ਅਪਡੇਟ ਜਿਹੜੀ ਆ alberta.ca ਤੇ ਰੋਜ਼ 12:30 ਵਜੇ ਦਿੱਤੀ ਜਾਏਗੀ ਵੀਕ ਡੇਜ਼ ਦੇ ਵਿੱਚ, ਉੱਥੇ ਪਤਾ ਕੀਤਾ ਜਾ ਸਕਦਾ ਆ। ਤੇ ਦੂਸਰਾ ਨਾਲ ਦੀ ਨਾਲ ਜੀ ਜਿਹੜੇ ਨਾ ਉਹਨਾਂ ਨੇ ਇਹ ਦੱਸਿਆ ਵੀ ਜਿਹੜੀਆਂ ਜਗ੍ਹਾ ਜਿੱਥੇ ਹੋਈ ਆ ਉਹ ਹੈਗਾ ਇੱਕ ਤਾਂ ਸਟੋਲਰੀ ਚਿਲਡਰਨਜ਼ ਹਸਪੀਟਲ ਐਮਰਜੈਂਸੀ ਡਿਪਾਰਟਮੈਂਟ ਆ। ਇਹ ਮਾਰਚ 14 ਨੂੰ ਕੋਈ 10 ਕੁ ਵਜੇ ਸ਼ਾਮ ਦੇ ਜੀ 10 ਵਜੇ ਤੇ ਮਾਰਚ 15 ਨੂੰ ਰਾਤ ਦੇ 12:30 ਵਜੇ, ਯਾਨੀ ਕਿ ਜਦੋਂ ਅੱਧੀ ਰਾਤ ਤੋਂ ਬਾਅਦ ਹੁੰਦਾ 14 ਤਰੀਕ ਦੀ, ਉਦੋਂ ਬਾਅਦ ਜਦੋਂ 12:30 ਵੱਜਦੇ ਨੇ ਉਹ 15 ਤਰੀਕ ਹੋ ਜਾਂਦੀ ਆ। ਉਦਣ ਜਿਹੜਾ ਕੋਈ 12:30 ਵਜੇ ਉੱਥੇ ਸੀ ਸਟੋਲਰੀ ਹਸਪੀਟਲ ਦੇ ਐਮਰਜੈਂਸੀ ਡਿਪਾਰਟਮੈਂਟ 'ਚ, ਉਹਨਾਂ ਨੂੰ ਵੀ ਹੋ ਸਕਦਾ ਐਕਸਪੋਜ਼ਰ ਹੋਇਆ ਹੋਵੇ। ਔਰ ਦੂਸਰਾ ਹੈਗਾ ਜੀ Bell River Medi Centers Family Health Care Clinic, ਇਹ ਨਾਰਥ ਈਸਟ ਐਡਮਿੰਟਨ ਵਿੱਚ ਆ। ਇਹ ਮਾਰਚ 12 ਦੀ ਗੱਲ ਦੱਸੀ ਜਾਂਦੀ ਆ, ਬਾਅਦ ਦੁਪਹਿਰ 2:15 ਵਜੇ ਤੇ 5:15 ਵਜੇ ਜਿਹੜਾ ਵੀ ਕੋਈ ਵਿਅਕਤੀ ਉੱਥੇ ਗਿਆ ਉਹਨੂੰ ਐਕਸਪੋਜ਼ਰ ਦਾ ਰਿਸਕ ਹੈਗਾ ਜੀ। ਇਹ ਅਲਬਰਟਾ ਹੈਲਥ ਸਰਵਿਸਿਜ਼ ਵੱਲੋਂ ਮਤਲਬ ਚੇਤਾਵਨੀ ਦਿੱਤੀ ਜਾ ਰਹੀ ਆ। ਔਰ ਇੱਕ ਰੈਕਸਾਲ ਜਿਹੜੀ ਹੈ ਜੀ ਫਾਰਮੇਸੀ 16703 82 ਸਟਰੀਟ ਤੇ, ਉੱਥੇ ਮਾਰਚ 12 ਨੂੰ 2:15 ਤੇ 5:15 ਦੇ ਦਰਮਿਆਨ ਜਿਹੜਾ ਕੋਈ ਗਿਆ ਹੋਵੇਗਾ ਉਹ ਐਕਸਪੋਜ਼ ਜ਼ਰੂਰ ਹੋਇਆ ਹੋਵੇਗਾ ਜੀ। ਤਾਂ ਇਸ ਕਰਕੇ ਅਲਬਰਟਾ ਹੈਲਥ ਸਰਵਿਸਿਜ਼ ਨੇ ਇਹ ਜਿਹੜੀ ਅਪਡੇਟਡ ਐਡਵਾਈਜ਼ਰੀ ਦਿੱਤੀ ਹੈ ਲੋਕਾਂ ਨੂੰ ਵੀ ਉਹਨਾਂ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਗੱਲ ਹੋਈ ਆ। ਔਰ ਹੁਣ ਉਹ ਕਹਿ ਰਿਹਾ ਵੀ ਅਗਰ ਕੋਈ ਵਿਅਕਤੀ ਜਿਹੜੇ ਇਹਦੇ ਸਿੰਪਟਮ ਨੇ ਮੀਜ਼ਲਸ ਦੇ, ਅਗਰ ਉਹ ਡਿਵੈਲਪ ਹੁੰਦੇ ਆ ਤੇ ਤੁਸੀਂ ਇਹ ਨਹੀਂ ਕਿ ਉੱਠ ਕੇ ਹਸਪੀਟਲ ਨੂੰ ਜਾਣਾ ਆ। ਉਹ ਕਹਿੰਦੇ ਵੀ 811 ਕਾਲ ਕਰੋ ਤੇ ਉੱਥੇ ਤੁਹਾਨੂੰ ਸਹਾਇਤਾ ਦਿੱਤੀ ਜਾਏਗੀ, ਦੱਸਿਆ ਜਾਏਗਾ ਕਿ ਕੀ ਕਰਨਾ ਹੈਗਾ। ਔਰ ਦੂਸਰਾ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਜੀ ਕਿ 811 ਕਾਲ ਕਰਕੇ ਜਿਹੜੇ ਬੰਦਿਆਂ ਨੂੰ ਆਪਣੇ ਆਪ 'ਚ ਇਸ ਗੱਲ ਦਾ ਯਕੀਨ ਨਹੀਂ ਵੀ ਉਹਨਾਂ ਦੇ ਇਹ ਮੀਜ਼ਲਸ ਦੀ ਵੈਕਸੀਨ ਪਹਿਲਾਂ ਲੱਗੀ ਹੋਈ ਹੈ ਜਾਂ ਨਹੀਂ ਲੱਗੀ ਹੋਈ, ਉਹ 811 ਤੇ ਕਾਲ ਕਰਕੇ ਆਪਣਾ ਹੈਲਥ ਰੈਕੋਰਡ ਜਿਹੜਾ ਉਹ ਉਹਨਾਂ ਤੋਂ ਚੈੱਕ ਕਰ ਸਕਦੇ ਨੇ ਤੇ ਪਤਾ ਲੱਗ ਸਕਦਾ ਹੈ ਕਿ ਭਾਈ ਤੁਸੀਂ ਉਹ ਮੀਜ਼ਲ ਦੇ ਜਿਹੜੀ ਹੈ ਵੈਕਸੀਨ ਲਵਾਈ ਕਿ ਨਹੀਂ। ਪਰ ਉਹ ਲੋਕਾਂ ਨੂੰ ਹੁਣ ਵੀ ਉਤਸ਼ਾਹਤ ਕਰ ਰਿਹਾ ਹੈ ਕਿ ਤੁਸੀਂ ਅਗਰ ਜੇ ਨਹੀਂ ਹੈ ਤਾਂ ਮੀਜ਼ਲ ਦੀ ਜਿਹੜੀ ਵੈਕਸੀਨ ਹੈਗੀ ਆ ਉਹ ਪ੍ਰੋਵਿੰਸ ਵੱਲੋਂ ਵੈਕਸੀਨੇਸ਼ਨ ਪ੍ਰੋਗਰਾਮ ਦੇ ਅਧੀਨ ਮੁਫਤ ਵਿੱਚ ਲਾਈ ਜਾ ਰਹੀ ਆ। ਅਗਰ ਕੋਈ ਬੰਦਾ ਅਫੈਕਟਡ ਵੀ ਹੈਗਾ ਜੀ, ਉਹਨਾਂ ਲਈ ਵੀ ਉਹ ਕਹਿੰਦੇ ਉਹ ਵੈਕਸੀਨ ਜਿਹੜੀ ਆ ਜਾਂ ਇਮਿਊਨ ਗਲੋਬੂਲਿਨ ਉਹ ਅਵੇਲੇਬਲ ਹੈਗੀ ਆ ਤਾਂ ਕਿ ਉਹਨਾਂ ਦਾ ਰਿਸਕ ਜਿਹੜਾ ਘਟਾਇਆ ਜਾ ਸਕੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਹੀ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।